ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕਿਰਪਾ ਕੀਤੀ ਆ। ਆਓ ਗੁਰਮੁਖ ਪਿਆਰਿਓ, ਸ਼ਬਦ ਦੀ ਵਿਚਾਰ ਕਰੀਏ। ਮਾਲਕ ਮਿਹਰ ਕਰਨ, ਸਤਿਗੁਰੂ ਮਿਹਰ ਕਰਨ। ਗੁਰਮੁਖ ਪਿਆਰਿਓ, ਮਨ ਆਪਣਾ ਇਸ ਤ੍ਰੈ ਗੁਣਾਂ ਦੇ ਵਿੱਚ ਆ ਚੁੱਕਾ ਵਾ ਤੇ ਫਸ ਚੁੱਕਾ ਵਾ। ਬਸ ਇੱਕ ਹੀ ਇੱਕ ਤਰੀਕਾ ਇਹਨੂੰ ਇੱਥੋਂ ਕੱਢਣ ਦਾ, ਸਿਮਰਨ। ਹਾਂਜੀ, ਗੁਰਮੁਖਾਂ ਨੇ ਇਹ ਤੱਤ ਕੱਢਿਆ ਪਿਆਰਿਓ। ਕਿਹੜਾ ਤੱਤ ਕੱਢਿਆ ਏ? ਕਹੋ ਨਾਨਕ ਇਹ ਤੱਤ ਵਿਚਾਰਾ, ਬਿਨ ਹਰ ਭਜਨ ਨਾਹੀ ਛੁਟਕਾਰਾ। ਬੰਦਗੀ ਤੋਂ ਬਿਨਾਂ, ਭਜਨ ਤੋਂ ਬਿਨਾਂ ਛੁਟਕਾਰਾ ਕੋਈ ਨਹੀਂ ਪਿਆਰਿਓ। ਭਾਵੇਂ ਆਪਾਂ ਕਿੰਨਾ ਮਰਜ਼ੀ ਟਾਲ ਮਟੋਲ ਕਰੀ ਜਾਈਏ, ਅੱਜ ਨਹੀਂ ਕੱਲ੍ਹ ਕਰ ਲਾਂਗੇ, ਕੱਲ੍ਹ ਨਹੀਂ ਪਰਸੋਂ ਕਰ ਲਾਂਗੇ। ਕਹਿੰਦੇ ਕਾਲ ਹੇਰੀ ਫਿਰੇ ਵਕਤ ਸਿਉ ਕਹੋ ਕੌਣ ਵਿਧ ਕੀਜੇ। ਜਿਵੇਂ ਜਿਵੇਂ ਦਿਨ ਚੜ੍ਹਦਾ ਫਿਰ ਰਾਤ ਪੈ ਜਾਂਦੀ, ਫਿਰ ਦਿਨ ਚੜ੍ਹਦਾ ਫਿਰ ਰਾਤ ਪੈ ਜਾਂਦੀ, ਤਿਵੇਂ ਤਿਵੇਂ ਗੁਰਮੁਖ ਪਿਆਰਿਓ ਆਪਣਾ ਸਮਾਂ ਘਟਦਾ। ਕਹਿੰਦੇ ਔਧ ਘਟੇ ਤਨ ਛੀਜੇ, ਕਾਲ ਹੇਰੀ ਫਿਰੇ ਵਕਤ ਸਿਉ ਕਹੋ ਕੌਣ ਵਿਧ ਕੀਜੇ। ਇੱਕ ਦਿਨ ਗੁਰਮੁਖੋ ਇਹੋ ਜਿਹਾ ਸਮਾਂ ਆਊਗਾ ਜਿਸ ਦਿਨ ਆਪਣੇ ਸਵਾਸ ਬਿਲਕੁਲ ਖਤਮ ਹੋ ਜਾਣਗੇ ਤੇ ਆਪਾਂ ਨੂੰ ਦੇਹ ਛੱਡ ਕੇ ਸਰੀਰ ਚੋਂ ਜਾਣਾ ਪੈਣਾ। ਇਹ ਕਰਕੇ ਪਾਤਸ਼ਾਹ ਸਾਵਧਾਨੀ ਕਹਿ ਰਹੇ ਆ। ਰਾਤ ਦਾ ਕਰਕੇ ਗੁਰਮੁਖੋ ਸਮਾਂ ਘਟ ਰਿਹਾ ਵਾ, ਪਰ ਮਨਮੁਖ ਜੀਵ ਨੂੰ ਇਹ ਭੇਤ ਨਹੀਂ ਆ। ਉਹ ਦਿਨ ਰਾਤ ਕਰਕੇ ਉਹਦਾ ਸਮਾਂ ਗੁਜ਼ਰਦਾ ਜਾ ਰਿਹਾ, ਗੁਜ਼ਰਦਾ ਜਾ ਰਿਹਾ, ਉਹਨੂੰ ਕੋਈ ਪਤਾ ਨਹੀਂ ਆ। ਉਹਦਾ ਧਿਆਨ ਕਾਲ ਨੇ ਵਿਚਾਰਾਂ 'ਚ ਲਵਾਇਆ ਹੋਇਆ ਹੈ। ਦੇ ਉਕਸੇ ਉਗਵੇ ਦਿਨ ਆਲ ਜਾਲ ਸੰਭਾਲੇ, ਮਾਇਆ ਬਿਖ ਮੋਹ ਪਿਆਰ। ਆਈ ਰੈਣ ਪਿਆ ਸੁਪਨੇ ਅੰਦਰ, ਸੁਪਨੇ ਵੀ ਦੁੱਖ ਸਾਰੇ। ਪਿਆਰਿਓ, ਹੁਣ ਆਪਾਂ ਇਹ ਕੋਸ਼ਿਸ਼ ਕਰਨੀ ਆ ਵੀ ਜਿੰਨਾ ਚਿਰ ਪੌਣ ਤੋਂ ਵੱਖ ਹੋਇਆ ਜਾਵੇ ਉਹ ਚੰਗਾ, ਕਿਉਂਕਿ ਜਦੋਂ ਆਪਾਂ ਪੌਣ ਤੋਂ ਜ਼ਿਆਦਾ ਚਿਰ ਵੱਖ ਰਵਾਂਗੇ, ਸੁੰਨ 'ਚ ਰਵਾਂਗੇ, ਆਪਣੇ ਘਰ ਰਵਾਂਗੇ ਤੇ ਆਪਾਂ ਨੂੰ ਸੁੱਖ ਮਿਲੂਗਾ। ਇਹ ਕਰਕੇ ਆਪਾਂ ਪੌਣ ਦੇ ਵਿੱਚ ਜ਼ਿਆਦਾ ਵਿਚਰਨਾ ਨਹੀਂ, ਪੌਣ ਤੋਂ ਅਲੱਗ ਰਹਿਣਾ। ਹੁਣ ਜਦੋਂ ਜ਼ਿਆਦਾ ਚਿਰ ਆਪਾਂ ਆਪਣੇ ਘਰ ਰਵਾਂਗੇ ਤੇ ਫਿਰ ਪਿਤਾ ਸਾਨੂੰ ਸਾਡੀ ਖੁਰਾਕ ਦਊਗਾ, ਜਿਹਨੂੰ ਹਰ ਰਸ ਆਖਿਆ। ਹੁਣ ਜਿਹੜੇ ਗੁਰਮੁਖ ਆਂਹਦੇ ਸਾਨੂੰ ਅੰਮ੍ਰਿਤ ਨਹੀਂ ਆ ਰਿਹਾ, ਉਹ ਘਰ ਨਹੀਂ ਜਾਂਦੇ, ਬਾਹਰ ਸਿਮਰਨ ਕਰੀ ਜਾਂਦੇ, ਲਗਾਤਾਰ ਵਾਹਿਗੁਰੂ ਮੰਤਰ ਜਪੀ ਜਾਂਦੇ, ਜਪੀ ਜਾਂਦੇ ਆ। ਤੇ ਘੰਟਾ ਕਰ ਲਿਆ ਜੀ ਅਸੀਂ, ਕੋਈ ਆਂਹਦਾ 2 ਘੰਟੇ ਕਰ ਲਿਆ, ਕੋਈ ਆਂਹਦਾ 3 ਘੰਟੇ ਕਰ ਲਿਆ। ਸਿਮਰਨ ਕਰਨ ਦਾ ਮਤਲਬ ਆ ਸਿਮਰਨ ਕਰਕੇ ਆਪਾਂ ਸਹਿਜ 'ਚ ਜਾਣਾ। ਕਿੰਨਾ ਚਿਰ ਸੁੰਨ 'ਚ ਬੈਠੇ, ਕਿੰਨਾ ਚਿਰ ਸਹਿਜ 'ਚ ਬੈਠੇ। ਤੇ ਜੇ ਆਪਾਂ ਸਹਿਜ 'ਚ ਹੀ ਨਹੀਂ ਜਾਂਦੇ, ਸੁੰਨ 'ਚ ਨਹੀਂ ਜਾਂਦੇ, ਘੰਟੇ ਗਿਣ ਲਿਆ, ਇੰਨੇ ਘੰਟੇ ਕਰ ਲਿਆ, ਇੰਨੇ ਘੰਟੇ ਕਰ ਲਿਆ, ਉਹ ਤੇ ਐ ਬਾਹਰ ਸਰੀਰ ਕੋ ਕਰਾਤਾ, ਮਨ ਤੇ ਹਾਜ਼ਰ ਹੀ ਹੈ ਨਹੀਂ ਕਿਤੇ। ਫਿਰ ਪਾਤਸ਼ਾਹ ਆਪਾਂ ਨੂੰ ਸਮਝਾਉਂਦੇ ਆ, ਕਹਿੰਦੇ ਜਾਂ ਕੋ ਭੀਤਰ ਮਹਿਲ ਬੁਲਾਵੇ।
ਵੀ ਪਾਤਸ਼ਾਹ ਆਂਹਦੇ ਵੀ ਜਿਹਨੂੰ ਮੈਂ ਬੁਲਾਉਣਾ ਮਹਿਲ ਦੇ ਵਿੱਚ, ਕਹਿੰਦੇ ਜਾਂ ਕੋ ਭੀਤਰ ਮਹਿਲ ਬੁਲਾਵੇ, ਪੂਛੋ ਬਾਤ ਨਿਰੰਤੀ। ਕਹਿੰਦੇ ਕੋਈ ਨਿਰਾਲੀ ਗੱਲ ਪੁੱਛੋ ਪਾਤਸ਼ਾਹ ਨੂੰ। ਜਦੋਂ ਤੁਹਾਨੂੰ ਅੰਦਰ ਤੇ ਆਵਾਜ਼ ਮਾਰ ਕੇ ਬੁਲਾ ਲਿਆ ਪਿਤਾ ਨੇ, ਕਿਰਪਾ ਹੋ ਗਈ ਆ, ਖੋਲ੍ਹਦਾ ਮੈਂ ਮਹਿਲ ਦਾ ਦਰ। ਕਹਿੰਦੇ ਖੋਲ੍ਹ ਕਿਵਾਰਾ ਮਹਿਲ ਬੁਲਾਇਆ, ਜੈਸਾ ਥਾ ਤੈਸਾ ਦਿਖਲਾਇਆ। ਫਿਰ ਜਦੋਂ ਬੱਚਾ ਅੰਮ੍ਰਿਤ ਪੀਂਦਾ ਵਾ ਤੇ ਫਿਰ ਮਾਤਾ ਪਿਤਾ ਨਾਲ ਗੱਲਬਾਤ ਵੀ ਕਰਦਾ ਉੱਥੇ। ਤੇ ਆਪਾਂ ਨੂੰ ਸਮਝਾਉਂਦੇ ਆ, ਕਹਿੰਦੇ ਜੇ ਤੁਸੀਂ ਵੀ ਗੱਲ ਕਰਨਾ ਚਾਹੁੰਦੇ ਨੇ ਆਪਣੇ ਪਿਓ ਨਾਲ, ਮਾਤਾ ਨਾਲ, ਤੇ ਖੁਦ ਜਾਓ ਘਰ ਤੇ ਆਪਣੇ ਪਿਓ ਨਾਲ ਗੱਲ ਕਰ ਲਓ ਉੱਥੇ ਬੈਠ ਕੇ। ਜਾਂ ਕੋ ਭੀਤਰ ਮਹਿਲ ਬੁਲਾਵੇ, ਪੂਛੋ ਬਾਤ ਨਿਰੰਤੀ। ਪੁੱਛ ਲਓ ਗੱਲਬਾਤ ਜਿਹੜੀ ਪੁੱਛਣੀ ਚਾਹੁੰਦੇ ਜੇ ਪਿਓ ਆਪਣੇ ਕੋਲੋਂ। ਸੁੰਨ ਸਮਾਧ ਗੁਫਾ ਤੇ ਆਸਣ, ਕੇਵਲ ਬ੍ਰਹਮ ਪੂਰਨ ਤੇ ਵਾਸਨ। ਭਗਤ ਸੰਗ ਪ੍ਰਭ ਗੋਸ਼ਟ ਕਰਤ, ਨਾ ਮਰਨ ਨਾ ਸੋਖ ਨਾ ਹਰਖ। ਫਿਰ ਉੱਥੇ ਉਹਨਾਂ ਨਾਲ ਗੱਲਾਂ ਬਾਤਾਂ ਕਰੀ ਜਾਂਦਾ ਪਿਤਾ। ਪਿਓ ਤੇ ਪੁੱਤ 'ਚ ਗੱਲਬਾਤ ਹੋ ਰਹੀ ਆ। ਤੀਸਰਾ ਉੱਥੇ ਕੋਈ ਨਹੀਂ, ਕੋਈ ਮਾਇਆ ਨਹੀਂ, ਕੋਈ ਵਿਚਾਰ ਨਹੀਂ, ਕੋਈ ਫੁਰਨਾ ਨਹੀਂ। ਦੋਵੇਂ ਇੱਕ ਪਿਓ ਪੁੱਤ ਇੱਕ ਜਗ੍ਹਾ ਤੇ ਬੈਠੇ ਆ। ਜਦੋਂ ਸੰਤ ਭਗਤ ਇਹ ਲੋਕ 'ਚ ਆਉਂਦੇ ਨਾ ਪਿਆਰਿਓ, ਉਹ ਪੂਰੀ ਗੱਲ ਨਹੀਂ ਦੱਸਦੇ ਅੰਦਰ ਦੀ ਵੀ ਕੀ ਮੇਰੇ ਪਿਓ ਨਾਲ ਗੱਲ ਹੋਈ ਹੈ। ਉਹ ਜਿੰਨਾ ਕੁ ਹੁਕਮ ਹੁੰਦਾ ਓਨਾ ਹੀ ਦੱਸਦੇ ਆ, ਹੁਕਮ ਤੋਂ ਬਾਹਰ ਨਹੀਂ ਜਾਂਦੇ ਗੁਰਮੁਖੋ। ਗੁਰਬਾਣੀ 'ਚ ਫਰਮਾਉਂਦੇ, ਕਹਿੰਦੇ ਹੋਣ ਨਜਾਇਕ ਖੁਦਾ ਕੇ, ਭੇਤ ਕਿਸੇ ਨਾ ਦੇਣ। ਉਹ ਜਿਹੜੀ ਘਰ ਦੀ ਗੱਲ ਹੁੰਦੀ ਨਾ ਗੁਰਮੁਖੋ, ਉਹ ਬਾਹਰ ਨਹੀਂ ਕੱਢਦੇ ਫਿਰ। ਹਾਂ ਗੁਰਮੁਖੋ, ਜੇ ਕੋਈ ਪੁੱਛਦਾ ਵਾ ਤੇ ਉਹਨੂੰ ਘਰ ਜਾਣ ਦਾ ਰਸਤਾ ਜ਼ਰੂਰ ਦੱਸ ਦਿੰਦੇ ਕਥ ਕਹਾਣੀ ਦੇ ਰਾਹੀਂ, ਪਰ ਅੰਦਰ ਦੀ ਗੱਲ ਪਿਓ ਨਾਲ ਜਿਹੜੀ ਹੋਈ ਉਹ ਨਹੀਂ ਦੱਸਦੇ। ਕਹਿੰਦੇ ਆਪ ਕਰ ਲਓ ਜਾ ਕੇ ਗੱਲ। ਹੁਣ ਦੂਸਰੇ ਪਾਸੇ ਜਦੋਂ ਆਮ ਜੀਅ ਜਾਂਦਾ, ਉਹਨੂੰ ਪਤਾ ਨਹੀਂ ਖੇਡ ਦਾ, ਉਹ ਭਵ ਸਾਗਰ 'ਚ ਡਿੱਗ ਪੈਂਦਾ ਵੀ ਕਿਸ ਤਰ੍ਹਾਂ ਘਰ ਜਾਣਾ, ਉਹਨੂੰ ਕੋਈ ਪਤਾ ਨਹੀਂ। ਤੇ ਪਿਓ ਫਿਰ ਝਿੜਕ ਵੀ ਮਾਰਦਾ, ਕਹਿੰਦੇ ਐਨਸ ਅੰਧਲੇ ਦੀਪਕ ਦੇਹ, ਭਉਜਲ ਡੂਬਤ ਚਿੰਤ ਕਰੇ। ਕਹਿੰਦੇ ਪੁੱਤ ਮੈਨੂੰ ਚਿੰਤਾ ਪੈ ਗਈ, ਤੂੰ ਭਵਜਲ 'ਚ ਡਿੱਗ ਪਿਆ। ਜਦੋਂ ਪਿਓ ਕੱਢ ਕੇ ਕੋਲ ਬਿਠਾ ਲੈਂਦਾ ਵਾ, ਇੱਕ ਗ੍ਰਹਿ 'ਚ ਬਿਠਾ ਲੈਂਦਾ ਵਾ, ਕਹਿੰਦੇ ਇੱਕ ਗ੍ਰਹਿ ਵਸੇ, ਪਿਓ ਪੁੱਤ ਇੱਕ ਹੀ ਗ੍ਰਹਿ ਬੈਠੇ ਆ, ਮਿਲ ਬਾਤ ਨਾ ਕਰਤੇ ਭਾਈ। ਕਿਉਂਕਿ ਉਹ ਪਿਓ ਸਾਹਮਣੇ ਆ, ਉਹ ਤ੍ਰੈ ਗੁਣਾਂ 'ਚ ਵੇਖੀ ਜਾਂਦਾ, ਝਾਕੀਆਂ ਤ੍ਰੈ ਗੁਣਾਂ ਦੀਆਂ ਮਾਰਦਾ, ਜੋ ਇੱਥੇ ਕਰਦਾ ਉਹੀ ਉੱਥੇ ਜਾ ਕੇ ਕਰਦਾ। ਪਿਤਾ ਸਮਝਾਉਂਦਾ, ਕਹਿੰਦਾ ਵੀ ਜੇ ਮਾਇਆ ਦੇ ਘਰ 'ਚ ਬੈਠੇ, ਉਹਦੇ ਨਾਲ ਤਾਂ ਚੰਗਾ ਹੀ ਆ ਵੀ ਆਪਣੇ ਘਰ ਬੈਠਾ ਵਾ। ਕਿਸ ਤਰ੍ਹਾਂ ਸਮਝਾਉਂਦੇ ਗੁਰਬਾਣੀ, ਕਹਿੰਦੇ ਜਾਗਣ ਤੇ ਸੁਫਨਾ ਭਲਾ, ਵਸੀਏ ਪ੍ਰਭ ਕੇ ਸੰਗ।
ਉੱਥੇ ਸਵਾਸ ਖਰਚ ਨਹੀਂ ਹੋ ਰਿਹਾ ਕੋਈ ਵੀ ਸੁਪਨੇ ਦੇ ਵਿੱਚ, ਪੌਣ ਤੋਂ ਵੱਖ ਆ। ਸਵਾਸ ਉਦੋਂ ਖਰਚ ਹੋਣਾ ਜਦੋਂ ਇਹ ਦੇਹੀ ਦੇ ਵਿੱਚ, ਪੌਣ ਦੇ ਵਿੱਚ ਪ੍ਰਵੇਸ਼ ਕੀਤਾ ਤੇ ਲੇਖਾ ਸ਼ੁਰੂ ਹੋ ਜਾਣਾ। ਪਾਤਸ਼ਾਹ ਜੀ ਸਮਝਾਉਂਦੇ ਗੁਰਬਾਣੀ 'ਚ, ਕਹਿੰਦੇ ਲੇਖੇ ਬੋਲਣ ਬੋਲੀਏ, ਲੇਖੇ ਖਾਣਾ ਖਾਓ, ਲੇਖੇ ਵਾਟ ਚਲਾਈਏ, ਲੇਖੇ ਸੁੰਨ ਵਿਖਾਓ। ਕਹਿੰਦੇ ਸਾਰਾ ਕੁਛ ਲੇਖੇ ਆ ਤੇ ਪੜ੍ਹੇ ਕਿਆ ਪੁੱਛਣ ਜਾਓ। ਕਹਿੰਦੇ ਪੜ੍ਹਿਆਂ ਲਿਖਿਆਂ ਨੂੰ ਨਾ ਪੁੱਛਿਓ, ਸਾਰਾ ਕੁਛ ਲੇਖੇ 'ਚ ਹੋਣ ਡਿਆ ਜੇ। ਇਹ ਕਰਕੇ ਆਪਣਾ ਲੇਖਾ ਤੁਹਾਨੂੰ ਦੇਣਾ ਪੈਣਾ ਜੇ, ਇਹ ਕਰਕੇ ਲੇਖਾ ਆਪਣਾ ਲਿਖੀ ਜਾਇਆ ਜੇ। ਜਿਸ ਤਰ੍ਹਾਂ ਕਿਸੇ ਵੇਲੇ ਬੱਚਾ ਕੰਮ 'ਤੇ ਨਹੀਂ ਲੱਗਾ ਅਤੇ ਬਾਹਰ ਯਾਰਾਂ ਦੋਸਤਾਂ 'ਚ ਫਿਰਨ ਵੀ ਨਹੀਂ ਜਾਂਦਾ, ਅਤੇ ਮਾਤਾ ਪਿਤਾ ਆਖਦੇ ਆ ਵੀ ਚਲੋ ਕੋਈ ਕੰਮ ਨਹੀਂ ਕਰਦਾ, ਚਲੋ ਘਰ 'ਤੇ ਬੈਠਾ ਨਾ, ਆਪਣੇ ਮਾਂ ਪਿਓ ਕੋਲ ਤਾਂ ਬੈਠਾ ਨਾ। ਹੁਣ ਜਦੋਂ ਹੀ ਨਿਰਜ ਮਹਿਲ 'ਚੋਂ ਆਪਣਾ ਮਨ ਪ੍ਰਵੇਸ਼ ਹੁੰਦਾ ਪੌਣ ਦੇ ਵਿੱਚ, ਭਾਵੇਂ ਉਹ ਸਤਿਗੁਰ ਆ, ਭਾਵੇਂ ਉਹ ਗੁਰੂ ਆ, ਭਾਵੇਂ ਉਹ ਸੰਤ ਆ, ਭਾਵੇਂ ਉਹ ਸਾਧੂ ਆ, ਭਾਵੇਂ ਉਹ ਮਨਮੁਖ ਆ, ਭਾਵੇਂ ਉਹ ਸਿੱਖ ਆ, ਸਾਰਿਆਂ ਦੇ ਮਗਰ ਹੀ ਜਿਉਂ ਹੀ ਪੌਣ 'ਚ ਰਲਦਾ ਦੂਤ ਮਗਰ ਲੱਗ ਜਾਂਦੇ ਆ। ਜਿਉਂ ਹੀ ਦੂਤ ਮਗਰ ਲੱਗਦੇ ਆ ਤੇ ਖਰਚਾ ਸ਼ੁਰੂ, ਲੇਖਾ ਸ਼ੁਰੂ। ਤੇ ਪਾਤਸ਼ਾਹ ਦੇ ਧਿਆਨ ਦੇ ਨਾਲ ਪੌਣ ਖਰਚਿਆ ਜੇ, ਆਪਣੇ ਖਿਲਾਫ ਹੀ ਨਾ ਲਿਖ ਲਿਆ ਜੇ। ਆਪਣੇ ਖਿਲਾਫ ਕਿਸ ਤਰ੍ਹਾਂ ਲਿਖਦੇ? ਕਹਿੰਦੇ ਵੰਗਾਰ ਕਰੇ ਵੰਗਾਰੀਆ ਸਿਰ ਭਾਰ ਠਾਵੇ। ਹੁਣ ਵੰਗਾਰ ਕਰਦਾ ਦੂਸਰੇ ਦੀ, ਭਾਰ ਚੁੱਕਦਾ ਆਪਣੇ ਸਵਾਸਾਂ ਨਾਲ ਦੂਸਰੇ ਦੀ ਨਿੰਦਿਆ ਕਰ ਕਰਕੇ। ਹਾਂਜੀ, ਨਿੰਦਾ ਭਲੀ ਕਿਸੀ ਕੀ ਨਾਹੀ, ਮਨਮੁਖ ਮੁਗਧ ਕਰਨ, ਮੂੰਹ ਕਾਲੇ ਤਿੰਨਾਂ ਨਿੰਦਕਾਂ। ਕਿੱਥੇ ਸੁੱਟਦੇ ਫਿਰ? ਕਹਿੰਦੇ ਨਰਕੇ ਘੋੜ ਪਵਨ, ਕਹਿੰਦੇ ਇਹਨੂੰ ਨਰਕ ਸੁੱਟੋ। ਵੀ ਇਹ ਕਿੰਨੇ ਕਰ ਕੀ ਰਿਹਾ ਏ? ਆਪਾਂ ਨੂੰ ਸਮਝਾਉਂਦੇ ਗੁਰਮੁਖੋ। ਪਿਤਾ ਜੀ ਸਮਝਾਉਂਦੇ ਆ, ਕਹਿੰਦੇ ਪੰਜ ਪਹਿਰੂਆ ਦਰ ਪਰ ਰਹਤੇ ਤਿਨ ਕਾ ਨਹੀਂ ਪਤਿਆਰਾ, ਸਚੇਤ ਅਚੇਤ ਹੋਏ ਰਹੋ ਲੈ ਪ੍ਰਕਾਸ਼ ਉਜਾਲਾ। ਕਹਿੰਦੇ ਆ ਵੀ ਇਹ ਹਰ ਵੇਲੇ ਦਰ 'ਤੇ ਉਡੀਕ ਰਹੇ ਆ ਮਨ ਨੂੰ ਵੀ ਕਦੋਂ ਪ੍ਰਵੇਸ਼ ਹੋਵੇ ਪੌਣ 'ਚ ਤੇ ਇਹਨੂੰ ਫੜੀਏ। ਇਸ ਕਰਕੇ ਪੁੱਤ ਪ੍ਰਕਾਸ਼ ਦਾ, ਗੁਰਮੰਤਰ ਦਾ ਉਜਾਲਾ ਲੈ ਕੇ ਤ੍ਰੈ ਗੁਣਾਂ ਦੇ ਵਿੱਚ ਪੁੱਤ ਤੁਰੀਂ, ਕਿਤੇ ਇਹ ਨਾ ਹੋਵੇ ਵੀ ਤੂੰ ਆਉਂਦਿਆਂ ਸਾਰ ਹੀ ਪੌਣ 'ਚ ਛਾਲ ਮਾਰ ਕੇ ਤੇ ਇਹਨਾਂ ਦੇ ਨਾਲ ਰਲ ਜੇ। ਤੇ ਜਦੋਂ ਆਪਾਂ ਆ ਜਾਂਦੇ ਹਾਂ ਨਾ ਤ੍ਰੈ ਗੁਣਾਂ 'ਚ, ਫਿਰ ਵੀ ਮਾਇਆ ਖਹਿੜਾ ਨਹੀਂ ਛੱਡਦੀ, ਵਿਚਾਰ ਪ੍ਰਗਟ ਕਰਦੀ ਹੈ, ਬਾਰ ਬਾਰ ਵਿਚਾਰ ਪ੍ਰਗਟ ਕਰਦੀ ਹੈ ਵੀ ਜੋ ਮੈਂ ਵਿਚਾਰ ਮਾਇਆ ਦੇ ਰਹੀ ਆ, ਇਹ ਅਮਲ ਕਰੇ ਉੱਤੇ। ਪਰ ਜੇ ਤੇ ਗਿਆਨ ਆ ਇਹਨੂੰ, ਫੇਰ ਨਹੀਂ ਅਮਲ ਕਰਦਾ, ਤੇ ਜੇ ਗਿਆਨ ਇਹਦਾ ਖੋਹ ਲਿਆ ਵਾ, ਫੇਰ ਇਹ ਅਮਲ ਕਰਦਾ ਹੈ। ਇਹ ਹਰ ਇੱਕ ਨੂੰ ਭਰਮ 'ਚ ਪਾਉਂਦੀ ਹੈ। ਜਿਸ ਤਰ੍ਹਾਂ ਹੁਣ ਅੱਜ ਆਪਾਂ ਜਿੱਤ ਕੇ ਵੀ ਚੱਲ ਗਏ ਹਾਂ ਖੇਡ ਨੂੰ, ਵੀ ਮਤਲਬ ਜਿੱਤ ਕੇ ਚੱਲ ਗਏ ਆ, ਕੱਲ੍ਹ ਆਪਾਂ ਦੁਬਾਰਾ ਫੇਰ ਆਉਣਾ। ਫਿਰ ਇਹਨੇ ਹਟ ਥੋੜ੍ਹੀ ਜਾਣਾ ਵੀ ਇਹ ਜਿੱਤ ਕੇ ਚੱਲ ਗਏ, ਇਹਨੇ ਫੇਰ ਭਰਮ 'ਚ ਪਾਉਣਾ। ਹਾਂਜੀ, ਇਹ ਜੱਗ ਕੋ ਜਿਹੜੀ ਠਗੌਰੀ ਲਾਈ, ਇਹ ਠੱਗਦੀ ਆ। ਇਹ ਕਰਕੇ ਰੋਜ਼ ਦੀ ਰੋਜ਼ ਗਿਆਨ ਲੈਣਾ, ਰੋਜ਼ ਦੀ ਰੋਜ਼ ਧਿਆਨ ਕਰਨਾ। ਹੁਣ ਜੇ ਆਪਾਂ ਇਕੱਲਾ ਗਿਆਨ ਹੀ ਲਈ ਜਾਂਦੇ, ਗਿਆਨ ਹੀ ਲਈ ਜਾਂਦੇ, ਧਿਆਨ 'ਚ ਆਪਾਂ ਇੱਕ ਸਕਿੰਟ ਵੀ ਨਹੀਂ ਜਾਂਦੇ ਤੇ ਉਹ ਗਿਆਨ ਹਉਮੈ ਦਾ ਕਾਰਨ ਬਣ ਜਾਂਦਾ ਪਿਆਰਿਓ। ਜਿਹੜੇ ਗੁਰਮੁਖ ਹੁੰਦੇ ਆ ਨਾ, ਉਹ ਫਿਰ ਬੇਨਤੀ ਕਰਦੇ ਆ। ਕੀ ਬੇਨਤੀ ਕਰਦੇ? ਕਹਿੰਦੇ ਜੋ ਸੁੱਖ ਸਾਨੂੰ ਸਾਡੇ ਘਰ 'ਚ ਮਿਲਿਆ, ਉਹ ਸਾਨੂੰ ਇੱਥੇ ਤ੍ਰੈ ਗੁਣਾਂ 'ਚ ਵੀ ਮਿਲਣਾ ਚਾਹੀਦਾ। ਇਹ ਬੇਨਤੀ ਕਰਦੇ ਆ ਉਹਨਾਂ ਨੂੰ, ਪਿਤਾ ਨੂੰ। ਘਰ ਸੁਖ ਵਸਿਆ, ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਕਹਿਣ ਦਾ ਭਾਵ ਇਹ ਵੀ ਜਦੋਂ ਤੁਸੀਂ ਘਰੋਂ ਨਿਕਲਣਾ ਵਾ, ਤੇ ਗੁਰਮੰਤਰ ਨੂੰ ਨਾਲ ਰੱਖਣਾ ਆਪਣੇ। ਜਦੋਂ ਤੁਸੀਂ ਹੁਣ ਫਿਰ ਗੁਰਮੰਤਰ ਨੂੰ ਦ੍ਰਿੜ ਕਰੋਗੇ ਤੇ ਪੌਣ ਸਮ ਰੱਖੋਗੇ। ਜਦੋਂ ਪੌਣ ਸਮ ਰੱਖੋਗੇ, ਨਾ ਕਾਮ ਆਵੇ, ਨਾ ਕ੍ਰੋਧ ਆਵੇ, ਨਾ ਹਉਮੈ ਆਵੇ, ਨਾ ਹੰਕਾਰ ਆਵੇ। ਇਹ ਪੰਜ ਦੂਰ ਖਲੋ ਜਾਂਦੇ ਹੱਥ ਜੋੜ ਕੇ। ਗੁਰਮੁਖ ਫਿਰ ਤੁਰੇ ਫਿਰਦਿਆਂ ਵਾਹਿਗੁਰੂ, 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 ਇਹਦੇ ਨਾਲ ਪੌਣ ਸਮ ਰਹਿੰਦੀ, ਫਿਰ ਉਹਨਾਂ ਸੁੱਖ ਮਿਲਦਾ। ਹਾਂਜੀ, ਸੁਖੀ ਹੋਣ ਦਾ ਗੁਰਮੁਖੋ ਕਿਸੇ ਨੇ ਨਹੀਂ ਤੁਹਾਨੂੰ ਦੱਸਣਾ। ਸੁਖੀ ਹੋਣ ਦਾ ਇੱਕ ਹੀ ਤਰੀਕਾ ਵਾ, ਪੌਣ ਨੂੰ ਸਮ ਰੱਖੋ। ਜਿਹਨੂੰ ਆਪਾਂ ਨੂੰ ਪਾਤਸ਼ਾਹ ਸਮਝਾਉਂਦੇ, ਜਿੱਥੇ ਘੜੀਏ ਸੁਰਤ ਮਤ ਮਨ ਬੁੱਧ, ਤਿੱਥੇ ਘੜੀਏ ਸੁਰਾਂ ਸਿੱਧਾਂ ਕੀ ਸੁੱਧ। ਜਾਂ ਹੀ ਤੁਸੀਂ ਪੌਣ ਨੂੰ ਸਮ ਰੱਖ ਲਿਆ, ਤੁਸੀਂ ਜਿੱਥੇ ਮਰਜ਼ੀ ਧਿਆਨ ਲਾਓ, ਸੱਚ 'ਚ ਲਾ ਲਓ, ਨਾਮ 'ਚ ਲਾ ਲਓ, ਗੁਰਮੰਤਰ 'ਚ ਲਾ ਲਓ, ਇਹ ਪੰਜ ਤੁਹਾਨੂੰ ਤੰਗ ਪਰੇਸ਼ਾਨ ਨਹੀਂ ਕਰਨਗੇ। ਜਦੇ ਹੀ ਪੌਣ ਦਾ ਸੰਤੁਲਨ ਵਿਗੜਿਆ, ਚੰਦ ਤੇ ਸੂਰਜ ਦਾ ਸੰਤੁਲਨ ਵਿਗਾੜਤਾ, ਅਗਾੜੀ ਇਹਨਾਂ 'ਚ ਵੱਧ ਘੱਟ ਦਿਖਣ ਡੈ ਪਿਆ। ਇੱਧਰੋਂ ਨਾਸਾਂ ਦਾ ਸੰਤੁਲਨ ਵਿਗਾੜਤਾ, ਇੱਧਰ ਵੀ ਵੱਧ ਘੱਟ ਹੋ ਗਈ ਪੌਣ। ਥੱਲੇ ਜਿਹੜੀ ਆ ਰਸਨਾ ਵਾ, ਇਹ 'ਤੇ ਅੱਗ ਰੱਖਤੀ। ਜਿਉਂ ਹੀ ਆਪਾਂ ਇੱਥੇ ਬੋਲਣਾ ਸ਼ੁਰੂ ਕੀਤਾ, ਆਪਾਂ ਨੂੰ ਭੇਤ ਨਹੀਂ, ਤੇ ਇਹ ਫਿੱਕੇ ਬਚਨ ਸ਼ੁਰੂ ਕਰਤੇ। ਤੇ ਪਾਤਸ਼ਾਹ ਸਮਝਾਉਂਦੇ, ਕਹਿੰਦੇ ਨਾਨਕ ਫਿੱਕਾ ਬੋਲੀਏ, ਤਨ ਮਨ ਫਿੱਕਾ ਹੋਏ। ਸਾਹਮਣੇ ਦਰਗਾਹ ਵਾ, ਕਹਿੰਦੇ ਦਰਗਹਿ ਫਿੱਕਾ ਸੁੱਟੀਏ, ਮੂੰਹ ਥੁੱਕਾਂ ਫਿੱਕੇ ਪਾਏ। ਤੇ ਜਦੋਂ ਹੁਣ ਆਪਾਂ ਇਹ ਫਿੱਕਾ ਫਿੱਕਾ ਕਰੀ ਜਾਵਾਂਗੇ ਤੇ ਆਪਣਾ ਮਨ ਵੀ ਫਿੱਕਾ, ਤਨ ਵੀ ਫਿੱਕਾ, ਫਿਰ ਅੰਮ੍ਰਿਤ ਨਹੀਂ ਆਉਣ ਲੱਗਾ ਪਿਆਰਿਓ। ਇਹ ਖਿਆਲ ਰੱਖਣਾ ਆਪਾਂ। ਹੁਣ ਤੁਸੀਂ ਦੁਨਿਆਵੀ ਧਨ ਜਿੰਨਾ ਮਰਜ਼ੀ ਦੇਈ ਜਾਓ ਕਿਸੇ ਨੂੰ, ਉਹਦੇ ਨਾਲ ਨਹੀਂ ਮਿਲਦਾ ਇਹ। ਹੁਣ ਮੈਲ ਚੜ੍ਹੀ ਆ ਸੂਖਮ ਵਿਚਾਰਾਂ ਦੀ, ਤੇ ਵਾਹਿਗੁਰੂ ਆਪਾਂ ਧਨ ਦੇ ਦਈਏ ਵੀ ਆਹ ਲਓ ਧਨ ਤੇ ਸਾਡੀ ਮੈਲ ਲੱਥ ਜੇ, ਨਹੀਂ ਲੱਥਦੀ, ਕਿਉਂਕਿ ਮੈਲ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੁਆ ਸ਼ਾਹ। ਇਹ ਕਾਲਾ ਤੇ ਹੋ ਗਿਆ, ਮੈਲ ਆਪ ਤੇ ਲੈਂਦਾ ਹੀ ਆ, ਨਾਲ ਦੂਸਰੇ ਨੂੰ ਵੀ ਵਰਤਾਉਂਦਾ ਵਾ ਗੁਰਮੁਖ ਪਿਆਰਿਓ। ਇਹ ਖਿਆਲ ਰੱਖਣਾ ਆਪਾਂ। ਇਸ ਵੇਲੇ ਇਹ ਮਨ ਚਤੁਰਾਈਆਂ ਕਰਦਾ, ਮਨ ਚੰਚਲ ਆ ਨਾ, ਤੇ ਚੰਚਲ ਮਨ ਨੂੰ ਇਹ ਝੱਟ ਫੜ ਲੈਂਦੇ। ਤੇ ਗੁਰਬਾਣੀ 'ਚ ਵੀ ਸਮਝਾਇਆ, ਕਹਿੰਦੇ ਏ ਮਨ ਮੇਰਿਆ ਚਤੁਰਾਈ ਨਾ ਪਾਇਆ ਜਾਏ, ਚਤੁਰਾਈ ਨਾ ਪਾਇਆ ਜਾਏ, ਸੁਣ ਮਨ ਮੇਰਿਆ। ਕਹਿੰਦੇ ਮੇਰਾ ਪੁੱਤ ਸੁਣ, ਚਤੁਰਾਈਆਂ ਦੇ ਨਾਲ ਥੋੜ੍ਹੀ ਮਿਲਣ ਲੱਗਾ। ਭੋਲੇ ਭਾਏ ਮਿਲਿਓ ਰਘੁਰਾਇਆ। ਜੀ ਹੁਣ ਕਾਫੀ ਲੰਮਾ ਸਮਾਂ ਪਦਾਰਥਾਂ ਨੂੰ ਇਕੱਠੇ ਕਰਨ 'ਤੇ ਲਾ ਦਿੰਦੇ ਆ। ਪਦਾਰਥ ਤੇ ਮਿਲ ਗਏ, ਪਰ ਮਨ ਦਾ ਸੁੱਖ ਥੋੜ੍ਹੀ ਮਿਲਿਆ ਹੈ, ਮਿਲਣਾ ਵਾ ਨਹੀਂ। ਸਰੀਰ ਨੂੰ ਜਿੱਥੇ ਮਰਜ਼ੀ ਲਈ ਫਿਰੋ, ਨਹੀਂ ਮਿਲਦਾ ਮਨ ਦਾ ਸੁੱਖ। ਜੇ ਕਿਤੇ ਇਸੇ ਸਰੀਰ ਦੇ ਅੰਦਰ ਚੱਲ ਜਾਈਏ ਤੇ ਮਨ ਦਾ ਸੁੱਖ ਪ੍ਰਾਪਤ ਹੋ ਜਾਣਾ ਆਪਾਂ ਨੂੰ। ਹੁਣ ਜਿਹੜੇ ਗੁਰਮੁਖ ਆ, ਉਹਨਾਂ ਨੂੰ ਇਸ ਗੱਲ ਦਾ ਪਤਾ ਵਾ ਵੀ ਸੁੱਖ ਮਿਲਣਾ ਤੇ ਪੌਣ ਨੂੰ ਸਮ ਕਰਕੇ, ਉਸ ਤਰ੍ਹਾਂ ਸੁੱਖ ਨਹੀਂ ਮਿਲਦਾ। ਤੇ ਉਹ ਫਿਰ ਪੌਣ ਨੂੰ ਸਮ ਰੱਖਦੇ ਆ। ਤੇ ਤੁਸੀਂ ਉਹਨਾਂ ਵੱਲ ਵੇਖਦੇ ਨਾ, ਉਹ ਖੁਸ਼ ਰਹਿੰਦੇ ਆ ਤੇ ਸਿਮਰਨ ਵੀ ਵੇਖਣ ਨੂੰ ਘੱਟ ਕਰਦੇ ਆ। ਕਿਉਂ? ਕਿਉਂਕਿ ਉਹਨਾਂ ਸਿਮਰਨ ਕਰ ਕਰਕੇ ਪਹਿਲਾਂ ਆਪਣੇ ਮਨ 'ਚ ਦ੍ਰਿੜ ਕਰ ਲਿਆ। ਹੁਣ ਉਹਨਾਂ ਨੂੰ ਬੋਲਣ ਦੀ ਲੋੜ ਨਹੀਂ ਆਏ, ਉਹ ਇਕੱਲਾ ਸੁਣੀ ਜਾਂਦੇ ਅੰਦਰੋਂ, ਉਹਨਾਂ ਦੇ ਪ੍ਰਗਟ ਹੋ ਗਿਆ ਵਾਹਿਗੁਰੂ ਅੰਦਰ। ਉਹ ਸੁਣੀ ਜਾਂਦੇ ਆ, ਸੁਣੀ ਜਾਂਦੇ ਆ, ਕਦੀ ਅਨਹਦ ਸ਼ਬਦ ਨੂੰ ਸੁਣਨ ਡੈ ਪੈਂਦੇ ਆ, ਕਦੀ ਗੁਰਮੰਤਰ ਨੂੰ ਸੁਣਦੇ ਆ, ਕਦੀ ਸੱਚ ਨੂੰ ਵੇਖਣ ਡੈ ਪੈਂਦੇ ਆ। ਉਹਨਾਂ ਨੂੰ ਮਤਲਬ ਇਹ ਪਰਾਂ ਜਾਂਦਾ ਕਾਲ। ਕਹਿੰਦੇ ਨਾਮ ਸੁਣੇ ਤਾਂ ਦੂਰੋਂ ਭਾਗੇ, ਮਤ ਮਾਰੇ ਹਰ ਜੀਉ ਬੇਪਰਵਾਹ ਹੈ। ਤੇ ਦੋਵੇਂ ਸੁਰੱਖਿਆ ਚੱਕਰ ਉਹ ਬਣਾ ਕੇ ਰੱਖਦੇ ਆ, ਗੁਰਮੰਤਰ ਦਾ ਸੁਰੱਖਿਆ ਚੱਕਰ ਬਣਾ ਕੇ ਵੀ ਰੱਖਦੇ ਆ ਤੇ ਨਾਲ ਨਾਮ ਦਾ ਸੁਰੱਖਿਆ ਚੱਕਰ ਬਣਾ ਰੱਖਦੇ। ਫਿਰ ਪੌਣ ਸਮ ਰਹਿੰਦੀ ਆ ਤੇ ਉਹ ਸੁੱਖ 'ਚ ਰਹਿੰਦੇ ਆ। ਫਿਰ ਜਦੋਂ ਪੌਣ ਸਮ ਆ, ਫਿਰ ਅਸਰ ਨਹੀਂ ਹੁੰਦਾ ਕਿਸੇ ਗੱਲ ਦਾ। ਫਿਰ ਭਾਵੇਂ ਤੁਹਾਨੂੰ ਕੋਈ ਫਿੱਕੇ ਬਚਨ ਵੀ ਬੋਲਦਾ ਵਾ, ਤੁਹਾਡੇ 'ਤੇ ਕੋਈ ਅਸਰ ਨਹੀਂ ਰਹਿਣਾ। ਇਹ ਕਰਕੇ ਪੌਣ ਨੂੰ ਸਮ ਕਰੀਏ ਆਪਾਂ ਸਾਰੇ। ਜਿਸ ਤਰ੍ਹਾਂ ਹੁਣ ਪੌਣ ਸਮ ਆ, ਤੁਹਾਨੂੰ ਕੋਈ ਘਾਟਾ ਪੈ ਗਿਆ, ਨੁਕਸਾਨ ਹੋ ਗਿਆ, ਪੌਣ ਸਮ ਆ, ਤੁਸੀਂ ਕਹੋਗੇ ਕੋਈ ਗੱਲ ਨਹੀਂ, ਕਾਲ ਦਾ ਖੇਡ ਆ। ਤੇ ਜੇ ਪੌਣ ਨਹੀਂ ਸਮ, ਤੇ ਤੁਹਾਨੂੰ ਹੱਥਾਂ ਪੈਰਾਂ ਦੀਆਂ ਪੈ ਜਾਣਗੀਆਂ ਵੀ ਇਹ ਕੀ ਹੋ ਗਿਆ ਮੇਰੇ ਨਾਲ, ਕਿਉਂ ਪੌਣ ਸਮ ਨਹੀਂ ਆ, ਦਰ ਬੰਦ ਆ। ਪੌਣ ਸਮ ਦਾ ਮਤਲਬ ਵੀ ਦਰ ਖੁੱਲ੍ਹਾ ਵਾ, ਗੁਰਮੁਖ ਦਾ ਆਉਣਾ ਜਾਣਾ ਬਣਿਆ ਵਾ। ਤੇ ਜੇ ਪੌਣ ਨਹੀਂ ਸਮ, ਤੇ ਗੁਰਮੁਖ ਦਾ ਆਉਣਾ ਜਾਣਾ ਥੋੜ੍ਹੀ ਬਣਿਆ ਹੋਇਆ ਹੈ। ਇਹ ਕਰਕੇ ਗੁਰਮੁਖ ਵੀ ਜਿਹੜਾ ਵਾ ਉਹ ਵੀ ਵਿਚਾਰਾਂ 'ਚ ਆ। ਫਿਰ ਲੋਭ ਦੀ ਲਹਿਰ ਨਹੀਂ ਪੈਦਾ ਹੋਊਗੀ ਗੁਰਮੁਖ ਪਿਆਰਿਓ, ਫਿਰ ਲੋਭ ਦੀ ਲਹਿਰ ਫਿਰ ਦੂਰ ਦੂਰ ਰਹਿਣਗੀਆਂ ਲੋਭ ਦੀਆਂ ਲਹਿਰਾਂ ਪਿਆਰਿਓ। ਕਹਿੰਦੇ ਸੰਤੋ ਮਨ ਪੌਣੇ ਸੁਖ ਬਣਿਆ, ਸੰਤੋ ਮਨ ਪੌਣੇ ਸੁਖ ਬਣਿਆ, ਕੁਝ ਜੋਗ ਪ੍ਰਾਪਤ ਗਣਿਆ। ਇਸ ਕਰਕੇ ਗੁਰਮੁਖੋ ਪੌਣ ਦੇ ਵਿੱਚ ਵੀ ਸੁੱਖ ਆ ਸਕਦਾ ਵਾ ਜੇ ਆਪਾਂ ਜੀਵਨ ਜਾਚ ਸਿੱਖ ਲਈਏ, ਗੁਰਮਤਿ ਜੀਵਨ ਜਾਚ। ਜੇ ਪੌਣ ਸਮ ਨਹੀਂ ਗੁਰਮੁਖ ਪਿਆਰਿਓ, ਫਿਰ ਮਨ ਵਿਚਾਰਾਂ 'ਚ ਰਹੇਗਾ, ਦੁਖੀ ਰਹੇਗਾ। ਭਾਵੇਂ ਜਿੰਨਾ ਮਰਜ਼ੀ ਪੈਸਾ ਵਾ, ਗੱਡੀਆਂ ਵਾ, ਕਾਰਾਂ ਵਾ, ਏਸੀ ਆ, ਜੋ ਮਰਜ਼ੀ ਦੁਨਿਆਵੀ ਚੀਜ਼ ਆ, ਜੇ ਆ ਪੌਣ ਨਹੀਂ ਨਾ ਸਮ ਗੁਰਮੁਖੋ, ਫਿਰ ਇਹ ਦੁੱਖ 'ਚ ਚੱਲ ਜਾਂਦਾ। ਜੇ ਪੌਣ ਸਮ ਆ, ਭਾਵੇਂ ਸੱਥਰ ਵਿਛਿਆ ਵਾ, ਤਾਂ ਵੀ ਕੋਈ ਪਰਵਾਹ ਨਹੀਂ ਇਹਨੂੰ। ਉਹ ਪੌਣ ਸਮ ਆ। ਤੇ ਆਓ ਆਪਾਂ ਥੋੜ੍ਹਾ ਜਿਹਾ ਅਭਿਆਸ ਕਰੀਏ, ਫਿਰ ਸਮਾਪਤੀ ਕਰਦੇ। ਮਾਲਕ ਕਿਰਪਾ ਕਰੇ, ਇਸੇ ਤਰ੍ਹਾਂ ਲਾਹਾ ਲੈਂਦੇ ਰਹੋ। ਆਪ ਵੀ ਜਪੋ ਤੇ ਔਰਾਂ ਨੂੰ ਵੀ ਜਪਾਓ, ਤੇ ਆਪ ਵੀ ਸੁਣੋ ਵਿਚਾਰਾਂ ਤੇ ਦੂਜਿਆਂ ਨੂੰ ਵੀ ਸੁਣਾਓ, ਅਗਾੜੀ ਸ਼ੇਅਰ ਵੀ ਕਰਿਆ ਕਰੋ, ਕਿਉਂਕਿ ਸਾਰੇ ਕੋਈ ਨਾ ਕੋਈ ਨਾਮ ਜਪ ਲੇ, ਕੋਈ ਲਾਹਾ ਲੈ ਲੇ। ਇਹ ਕਰਕੇ ਆਪਣਾ ਫਰਜ਼ ਬਣਦਾ ਵਾ, ਕਿਉਂਕਿ ਜੇ ਤੁਸੀਂ ਅਗਾੜੀ ਸ਼ੇਅਰ ਕਰੋਗੇ ਤੇ ਇਹ ਤੁਹਾਨੂੰ ਕਮਿਸ਼ਨ ਵੀ ਮਿਲਣਾ ਵਿੱਚੋਂ ਵੀ ਇਹਨੇ ਅਗਾੜੀ ਕਿਸੇ ਨੂੰ ਹੋਰ ਵੀ ਦੱਸਿਆ ਵਾ।
Waheguru, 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 Waheguru.